ਕਹਿੰਦੇ ਨੇ ਜਿੱਥੇ ਸ਼ਹੀਦਾਂ ਸਿੰਘਾਂ ਦਾ ਪਹਿਰਾ ਲੱਗ ਜਾਵੇ ਉਥੇ ਜੰਤਰ ਮੰਤਰ ਟੂਣਾ ਟੋਟਕਾ ਤੇ ਵੱਡੇ ਵੱਡੇ ਸਿਆਣਿਆਂ ਦੇ ਕੀਤੇ ਹੋਏ ਇਲਮ ਉਥੇ ਨਹੀਂ ਚੱਲਿਆ ਕਰਦੇ ਉਥੇ ਤਾਂ ਸਾਰੀਆਂ ਇਹ ਭੂਤ ਪ੍ਰੇਤ ਸੂਕਰ ਮਰਗਾਜ ਵਾਲੀਆਂ ਸ਼ਕਤੀਆਂ ਆ ਕੇ ਚੁੱਕਦੀਆਂ ਨੇ ਨਮਸਕਾਰ ਕਰਦੀਆਂ ਨੇ ਜਿੱਥੇ ਸ਼ਹੀਦਾਂ ਸਿੰਘਾਂ ਦਾ ਪਹਿਰਾ ਲੱਗਾ ਹੋਵੇ ਜਿੱਥੇ ਸ਼ਹੀਦ ਸਿੰਘ ਖੁਦ ਮੌਜੂਦ ਹੋਣ ਤਾਂ ਸਾਇਬੇ ਕਮਾਲ ਸ੍ਰੀ ਗੁਰਗੋਬਿੰਦ ਸਿੰਘ ਜੀ ਮਹਾਰਾਜ 101 ਅਰਦਾਸਾਂ ਦੇ ਵਿੱਚੋਂ 59 ਅਰਦਾਸ ਦੇ ਵਿੱਚ ਫਰਮਾਨ ਕਰਦੇ ਨੇ ਬੇਗਾਨਾ ਹਟਾਵਣ ਮੈਂ ਸ਼ਹੀਦ ਸਿੰਘ ਮੰਡ ਵਿਰੋਧੀ ਰੁਕੇ ਬਿਹੰਡ ਤੇ ਜਦੋਂ ਸ਼ਹੀਦਾ ਸਿੰਘਾਂ ਦਾ ਪਹਿਰਾ ਲੱਗ ਜਾਵੇ ਤੇ ਫਿਰ ਉੱਤੇ ਵਿਰੋਧੀਆਂ ਦਾ ਨਾਸ਼ ਹੋ ਜਾਂਦਾ ਸਾਰੇ ਰੁਕੇ ਹੋਏ ਕੰਮ ਹੋ ਜਾਂਦੇ ਨੇ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਾਰੇ ਫਰਮਾਨ ਕਰ ਰਹੇ ਨੇ 89 ਅਰਦਾਸ ਦਾ ਜੋ ਵੀ ਕੋਈ ਜਾਪ ਕਰੇਗਾ ਬਸ ਹੁਣ ਕਹਿਣਾ ਕੀ ਹੈ ਇਹ 98 ਅਰਦਾਸ ਸ਼ਹੀਦਾ ਸਿੰਘਾਂ ਨੂੰ ਪ੍ਰਗਟ ਕਰਨ ਵਾਲੀ ਹੈ हे ਸ਼ਹੀਦੋ ਸਿੰਘੋ ਕਿਰਪਾ ਕਰੋ ਪ੍ਰਗਟ ਹੋਵੋ ਵਿਰੋਧੀਆਂ ਦਾ ਨਾਸ਼ ਕਰੋ ਮੇਰੇ ਰੁਕੇ ਹੋਏ ਕੰਮਾਂ ਨੂੰ ਸਵਾਰ ਦਿਓ ਮੇਰੇ ਉੱਤੇ ਆਪਣੀ ਕਿਰਪਾ ਕਰੋ ਇਸੇ ਤਰ੍ਹਾਂ ਹੀ ਅਰਦਾਸ ਕਰਨੀ ਹੈ ਵਿਗਨ ਹਟਾਵਣ ਮੈਂ ਸ਼ਹੀਦ ਸਿੰਘ ਮੰਡ ਵਿਰੋਧੀ ਰੁਕੇ ਬਹਿਣ